ਪਟਿਆਲਾ 'ਚ ਰਹਿਣ ਵਾਲਾ ਇੱਕ ਬੱਚਾ ਜੋ ਕਿ ਮੰਦਬੁੱਧੀ ਸੀ, ਉਹ ਆਪਣੇ ਘਰ ਦੇ ਵਿੱਚੋਂ ਬਾਹਰ ਨਿਕਲ ਗਿਆ, ਗੁੰਮ ਹੋ ਗਿਆ ਸੀ। ਤਾਂ ਉਸ ਬੱਚੇ ਨੂੰ ਟ੍ਰੈਫਿਕ ਪੁਲਿਸ'ਚ ਤੈਨਾਤ A.S.I ਨੇ ਦੇਖਿਆ ਤਾਂ ਉਸ ਦੀ ਪੁੱਛ ਪੜਤਾਲ ਕੀਤੀ ਗਈ ਤੇ ਉਸ ਬੱਚੇ ਨੂੰ ਉਸ ਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤਾ ਗਿਆ।
ਹਾਂਜੀ ਸਰ, ਕੀ ਨਾਮ ਹੈ?
ਰਜੀਵ ਕੁਮਾਰ ਜੀ।
ਥੋੜਾ ਉੱਚੀ ਬੋਲੋ।
ਰਜੀਵ ਕੁਮਾਰ।
ਕੀ ਲੱਗਦਾ ਜੀ ਤੁਹਾਡਾ ਇਹ?
ਬੇਟਾ।
ਕੀ ਹੋਇਆ ਵੇ ਇਹਨੂੰ?
ਦਿਮਾਗੀ ਪੇਸ਼ੈਂਟ ਆ ਜੀ, ਬਸ ਭੱਜ ਜਾਂਦਾ ਵਾ ਘਰੋਂ ਦੀ ਰੁੱਸ ਕੇ, ਕਦੀ ਕੋਈ ਗੱਲ ਤੇ ਕੋਈ ਜਿੱਦ ਫੜ ਲੈਂਦਾ, ਕੋਈ ਉਹ ਨਾ ਪੂਰੀ ਹੋਵੇ ਤਾਂ ਭੱਜ ਜਾਂਦਾ ਜੀ। ਦਵਾਈ ਚਲਾ ਰੱਖੀ ਹੈ ਜੀ ਸਾਰੇ ਕੋਲ, ਪਰ ਆਰਾਮ ਨਹੀਂ ਆਉਂਦਾ। ਪੈਦਾਇਸ਼ੀ ਆ ਇਹ ਜੀ, ਬਸ ਦੇਈ ਜਾਂਦੇ ਦਵਾਈ। ਇਹਦਾ ਇੱਕੋ ਹੀ ਕੰਮ ਆ, ਜਿੱਦ ਫੜਨਾ, ਭੱਜਣਾ ਬਸ ਘਰੋਂ ਦੀ।
ਹੁਣ ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਇੱਧਰ ਹੈ?
ਫੋਨ ਨੰਬਰ ਯਾਦ ਆ ਜੀ ਇਹਨੂੰ ਮੇਰਾ, ਬਸ ਫੋਨ ਕਰਾ ਦਿੰਦਾ ਮੈਨੂੰ, ਇਹੀ ਆ, ਤਾਂ ਹੀ ਭੱਜ ਜਾਂਦਾ ਹਰ ਵਾਰੀ।
ਕਿਹਤੋਂ ਕਰਾਇਆ ਸੀ ਇਹਨਾਂ ਨੇ ਫੋਨ?
ਇਹ ਜੀ ਟ੍ਰੈਫਿਕ ਪੁਲਿਸ ਵਾਲੇ ਜੀ, ਆਪਣਾ ਲੱਕੜ ਮੰਡੀ ਚੌਂਕ ਤੇ।
ਹਾਂਜੀ ਸਰ, ਦੱਸ ਦਿਓ ਜਿਹੜਾ ਅੱਜ ਇਹ ਮੁੰਡਾ ਮਿਲਿਆ ਸੀਗਾ, ਇਹਦੇ ਬਾਰੇ ਦੱਸੋ।
ਮੇਰਾ ਨਾਮ ਜੋਗਿੰਦਰ ਸਿੰਘ ਹੈ ਸਰ। ਅੱਜ ਅਸੀਂ, ਜੋਗਿੰਦਰ ਸਿੰਘ ਮੇਰਾ ਨਾਮ ਜੀ।
ਉੱਚੀ ਬੋਲਿਓ ਮਾੜਾ ਜਿਹਾ।
ਲੱਕੜ ਮੰਡੀ ਚੌਂਕ ਦੇ ਵਿੱਚ ਸਾਡੀ ਡਿਊਟੀ ਲੱਗੀ ਹੋਈ ਸੀ ਤਾਂ ਇੱਕ ਬੱਚਾ ਸਾਡੇ ਕੋਲ ਆਇਆ, ਆ ਕੇ ਸਾਨੂੰ ਸੰਬੋਧਨ ਕੀਤਾ ਕਿ ਮੈਂ ਲੁਧਿਆਣੇ ਤੋਂ ਆਇਆ, ਮੈਨੂੰ ਕੋਈ ਟਰੱਕ ਡਰਾਈਵਰ ਲੈ ਆਇਆ। ਜਦੋਂ ਅਸੀਂ ਇਹਦੀ ਪੜਤਾਲ ਕੀਤੀ ਤਾਂ ਸਾਡੇ ਇਹ ਲੋਕਲ ਸਿਟੀ ਸਨੌਰ ਦਾ ਇਹ ਰਹਿਣ ਵਾਲਾ। ਇਹਦੇ ਫਾਦਰ ਨੂੰ ਕਾਲ ਕੀਤੀ, ਉਹਨਾਂ ਨੂੰ ਬੁਲਾਇਆ ਤੇ ਇਹਨਾਂ ਨੂੰ ਉਹਨਾਂ ਦੇ ਸਪੁਰਦ ਕੀਤਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਪਟਿਆਲੇ ਦਾ ਹੈ?
ਜੀ, ਇਹਦੇ ਕੋਲੇ ਅਸੀਂ ਇਹਨੂੰ ਪਹਿਲਾਂ ਪਾਣੀ ਵਗੈਰਾ ਪਿਲਾਇਆ, ਆਪਣੇ ਭਰੋਸੇ 'ਚ ਲਿਆ। ਉਸ ਤੋਂ ਬਾਅਦ ਇਹਦੇ ਕੋਲੋਂ ਨੰਬਰ ਲਿਆ ਕਿ ਤੇਰੇ ਘਰਦਿਆਂ ਦਾ ਕੋਈ ਨੰਬਰ ਤੈਨੂੰ ਯਾਦ ਹੋਵੇ, ਤਾਂ ਇਹਨਾਂ ਨੇ ਪਹਿਲਾਂ ਤਾਂ ਸਾਨੂੰ ਲੁਧਿਆਣੇ ਦੇ ਨੰਬਰ ਦਿੱਤੇ, ਕੋਈ ਕੇਵਲ ਕਾਕਾ ਫਾਸਟ ਵੇ 'ਚ ਲੱਗਾ, ਉਹਨਾਂ ਨਾਲ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਉਸ ਤੋਂ ਬਾਅਦ ਇਹਨੇ ਇੱਕ ਨੰਬਰ ਦਿੱਤਾ ਆਪਣੀ ਦਾਦੀ ਮਾਂ ਦਾ, ਤੇ ਜਿਹੜਾ ਕਿ ਇਹਨਾਂ ਦੇ ਫਾਦਰ ਸਾਹਿਬ ਦਾ ਨੰਬਰ ਸੀ, ਉਹ ਤੇ ਕਾਲ ਕਰਕੇ ਉਹਨਾਂ ਨੂੰ ਬੁਲਾਇਆ।